ਹਾਂਜੀ, ਬਹੁਤ ਬਹੁਤ ਮਿਹਰਬਾਨੀ। ਸਭ ਤੋਂ ਪਹਿਲਾਂ ਤਾਂ ਕਿ ਮੈਂ ਬਹੁਤ ਖੁਸ਼ ਨਸੀਬ ਆ ਕਿ ਬਾਬਾ ਫਰੀਦ ਜੀ ਦੀ ਧਰਤੀ ਤੋਂ ਮੈਨੂੰ ਟਿਕਟ ਮਿਲੀ।
ਮਾਈਕ ਕਿਵੇਂ ਰੱਖ ਤੁਹਾਡੇ?
ਮਾਨਯੋਗ ਕੇਜਰੀਵਾਲ ਸਾਹਿਬ ਤੇ ਭਗਵੰਤ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਤੇ ਸਮੁੱਚੀ ਲੀਡਰਸ਼ਿਪ ਦਾ ਔਰ ਜਿੰਨੇ ਵਰਕਰਸ ਆਏ ਸਾਰੇ ਨੌ ਦੇ ਨੌ ਹਲਕਿਆਂ ਦੇ ਇੰਚਾਰਜਾਂ ਦਾ, ਸਾਰਿਆਂ ਦਾ ਬਹੁਤ ਧੰਨਵਾਦ। ਸੋ ਅ, ਬੜਾ ਚੰਗਾ ਲੱਗ ਰਿਹਾ ਜੀ, ਬਹੁਤ ਨਿੱਘਾ ਸਵਾਗਤ ਹੋਇਆ ਬਾਬਾ ਜੀ ਦੀ ਧਰਤੀ। ਦੇਖੋ ਜੀ, ਚੁਣੌਤੀਆਂ ਜਿਹੜੀਆਂ ਵੀ ਆਉਣਗੀਆਂ ਬਾਬਾ ਜੀ ਅੰਗ ਸੰਗ ਨੇ, ਉਹ ਸਾਰੀਆਂ ਦੂਰ ਕਰਨਗੇ ਆਪੇ। ਉਹਨਾਂ ਦਾ ਆਸ਼ੀਰਵਾਦ ਲੈ ਇਸੇ ਕਰਕੇ ਲੈਣਾ ਹੈ।
ਅਨਮੋਲ ਜੀ, ਹਜੇ ਤੱਕ ਕਿਸੇ ਪਾਰਟੀ ਨੇ ਆਪਦਾ ਉਮੀਦਵਾਰ ਨਹੀਂ ਐਲਾਨਿਆ, ਆਮ ਆਦਮੀ ਨੇ ਪਹਿਲਾਂ ਐਲਾਨਿਆ, ਇਹਦਾ ਬੈਨੀਫਿਟ ਮਿਲੂਗਾ?
ਜੀ। ਬਿਲਕੁਲ ਜੀ, ਬਿਲਕੁਲ। ਅ, ਬਾਬਾ ਜੀ ਦੇ ਦਰ ਤੇ ਆ, ਸਭ ਤੋਂ ਵੱਡਾ ਤਾਂ ਬੈਨੀਫਿਟ ਬਾਬਾ ਜੀ ਦੇਣਗੇ। ਬਾਕੀ ਸਾਡੇ ਵਰਕਰ ਬੜੇ ਅ, ਮਤਲਬ ਕਿ ਖੁਸ਼ ਖੁਸ਼ ਨੇ ਸਾਰੇ ਔਰ ਪੂਰੇ ਐਨਰਜੈਟਿਕ ਨੇ ਔਰ ਮੈਨੂੰ ਲੱਗਦਾ ਵੀ ਅਸੀਂ ਵਿਜੇ ਪ੍ਰਾਪਤ ਕਰਾਂਗੇ ਜ਼ਰੂਰ। ਦੇਖੋ ਜੀ, ਗੱਲ ਤਾਂ ਇਹ ਵੀ ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਸਾਡੇ ਅ, ਜਿਹੜੇ ਲੋਕ ਨੇ, ਸਾਡਾ ਖੇਤੀ ਪ੍ਰਧਾਨ ਸੂਬਾ ਹੈ, ਅਸੀਂ ਕੋਸ਼ਿਸ਼ ਕਰਾਂਗੇ ਕਿਉਂਕਿ ਜਿਹੜਾ ਐਮਪੀ ਹੁੰਦਾ ਹੈ, ਇਹ ਪੰਜਾਬ ਤੇ ਸੈਂਟਰ ਦੇ ਵਿਚਾਲੇ ਇੱਕ ਪੁਲ ਦਾ ਕੰਮ ਕਰਦਾ ਹੈ। ਇੱਥੋਂ ਜਦੋਂ ਪਤਾ ਲੱਗਦਾ ਜਿਹੜੀਆਂ ਸਮੱਸਿਆਵਾਂ ਹੁੰਦੀਆਂ, ਉੱਥੇ ਜਾ ਕੇ ਆਪਣੀਆਂ ਰੱਖਦੇ ਨੇ। ਅਸੀਂ ਵੱਧ ਤੋਂ ਵੱਧ ਜਿੰਨੀਆਂ ਵੀ ਪਰੇਸ਼ਾਨੀਆਂ ਆਉਣਗੀਆਂ ਉੱਥੇ ਜਾ ਕੇ ਅ, ਰੱਖਾਂਗੇ ਆਪਣੀਆਂ ਮੰਗਾਂ ਜਿੰਨੀਆਂ। ਦੇਖੋ ਜੀ, ਬਹੁਤ ਇਹ ਅਦਾਲਤਾਂ ਦੇ ਮਤਲਬ ਅ, ਫੈਸਲੇ ਨੇ। ਇਹ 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 ਅਦਾਲਤ ਨੇ ਵੀ ਇੱਥੇ ਤੇ ਉੱਪਰਲੀ ਅਦਾਲਤ ਨੇ ਵੀ ਫੈਸਲਾ ਕਰਨਾ। ਇਹਦੇ 'ਚ ਆਪਾਂ ਕੁਝ ਨਹੀਂ ਕਰ ਸਕਦੇ। ਜਦੋਂ ਪ੍ਰਮਾਤਮਾ ਦੀ ਮਿਹਰ ਹੋਈ, ਦੋਸ਼ੀਆਂ ਨੂੰ ਆਪਣੇ ਆਪ ਸਜ਼ਾ ਮਿਲਣੀ ਹੈ।
ਆਮ ਆਦਮੀ ਪਾਰਟੀ ਸਰਕਾਰ ਬਣੀ ਸੀ।
ਦੇਖੋ ਜੀ, ਮੈਂ ਅਜੇ ਨਵਾਂ, ਕਿਉਂਕਿ ਮੇਰਾ ਨਵਾਂ ਨਵਾਂ ਮੇਰੀ ਦੋ ਦਿਨ ਪਹਿਲਾਂ ਹੀ ਐਂਟਰੀ ਹੋਈ ਹੈ ਤੇ ਸੀਨੀਅਰ ਲੀਡਰਸ਼ਿਪ ਵਧੀਆ ਅ, ਇਹਦਾ ਜਵਾਬ ਦੇ ਸਕਦੇ ਨੇ ਔਰ ਮੈਂ ਤਾਂ ਇਹੀ ਕਹੂੰ ਕਿ ਦੋਸ਼ੀਆਂ ਨੂੰ ਅ, ਜਲਦੀ ਤੋਂ ਜਲਦ ਸਜ਼ਾ ਮਿਲੇ। ਦੇਖੋ ਜੀ, ਪਹਿਲਾਂ ਵੀ ਲੋਕਾਂ ਨਾਲ ਵਿਚਰਦੇ ਸੀ ਪਰ ਇਸ ਤਰੀਕੇ ਨਾਲ ਪਹਿਲੀ ਵਾਰ ਵਿਚਰੇ ਹਾਂ, ਸੋ ਬ- ਬੜਾ ਚੰਗਾ। ਬਿਲਕੁਲ ਜੀ, ਗ- ਗੱਲ ਤਾਂ ਇਹ ਹੈ ਵੀ ਬੰਦੇ 'ਚ ਅ, ਇਮਾਨਦਾਰੀ, ਦ੍ਰਿੜਤਾ ਹੋਣੀ ਚਾਹੀਦੀ ਹੈ, ਕੋਈ ਵੀ ਕਿਲਾ ਫਤਿਹ ਕਰ ਸਕਦਾ ਹੈ। ਅਸੀਂ ਇਮਾਨਦਾਰੀ ਨਾਲ ਚੱਲਾਂਗੇ, ਪ੍ਰਮਾਤਮਾ ਅੰਗ ਸੰਗ ਹੋਣਗੇ ਤਾਂ ਹਰ ਇੱਕ ਅ, ਕਿਲਾ ਫਤਿਹ ਹੋ ਸਕਦਾ।
ਕਰਮਜੀਤ ਨੂੰ ਸਾਥ ਆਮ ਆਦਮੀ ਪਾਰਟੀ ਦਾ ਮਿਲੂਗਾ ਜਾਂ ਆਪਦੇ ਫਾਲੋਅਰ ਦਾ ਉਹਨਾਂ ਦਾ ਮਿਲੂਗਾ?
ਦੇਖੋ ਜੀ, ਅ, ਪਾਰਟੀ ਤੋਂ ਬਿਨਾਂ ਵੀ ਨਹੀਂ ਚੱਲ ਸਕਦਾ ਤੇ ਫਾਲੋਅਰਸ ਨੇ ਜਿਹੜੇ ਉਹਨਾਂ ਤੋਂ ਬਿਨਾਂ ਵੀ ਨਹੀਂ ਚੱਲ ਸਕਦਾ। ਦੋਨਾਂ ਦਾ ਅ, ਰਲਵਾਂ ਮਿਲਵਾਂ ਪਿਆਰ ਹੀ ਲੈ ਕੇ ਜਾਓ। ਹਾਂਜੀ, ਮੈਂ ਮੇਰੇ ਬਹੁਤ ਪੂਜਨੀਕ ਨੇ ਜੀ ਉਹ, ਮੈਂ ਬਹੁਤ ਰਿਸਪੈਕਟ ਕਰਦਾ ਉਹਨਾਂ ਦੀ।